ਗੁਰੂ ਪਿਆਰੀ ਸਾਧ ਸੰਗਤ ਜੀ, ਜੋਗੀ ਭੰਗਰਨਾਥ ਗੁਰੂ ਜੀ ਦੇ ਬਚਨ ਸੁਣ ਕੇ ਅਲੋਪ ਹੋ ਕੇ ਗੋਰਖਨਾਥ ਕੋਲ ਵਾਪਸ ਆ ਗਿਆ। ਗੁਰੂ ਜੀ ਅੱਗੇ ਤੁਰਦੇ ਤੁਰਦੇ ਪਹਾੜ ਉੱਤੇ ਜਾ ਬਿਰਾਜੇ। ਜਦ ਤਿੰਨ ਘੜੀਆਂ ਬੀਤ ਗਈਆਂ ਤਾਂ ਗੁਰੂ ਜੀ ਮੁਸਕਰਾ ਪਏ। ਤਦ ਭਾਈ ਮਰਦਾਨੇ ਜੀ ਨੇ ਪੁੱਛਿਆ, ਗੁਰੂ ਜੀ ਮੁਸਕਰਾਏ ਕਿਹੜੀ ਗੱਲ ਤੋਂ ਹੋ? ਗੁਰੂ ਜੀ ਨੇ ਆਖਿਆ, ਮਰਦਾਨਿਆ, ਇੱਕ ਜੋਗੀ ਆ ਰਿਹਾ ਹੈ ਜੋ ਬੜਾ ਹੰਕਾਰੀ ਤੇ ਮਾਣੀ ਹੈ। ਭਾਈ ਮਰਦਾਨੇ ਜੀ ਨੇ ਆਖਿਆ, ਗੁਰੂ ਜੀ ਕਹੋ ਤਾਂ ਉਸ ਨੂੰ ਪਿਛਾਂਹ ਭਜਾ ਦਿਆਂ, ਇਹ ਵਿਅਰਥ ਹੀ ਆਣ ਕੇ ਸਾਨੂੰ ਤੰਗ ਕਿਉਂ ਕਰਦੇ ਹਨ? ਗੁਰੂ ਜੀ ਨੇ ਮੁਸਕਰਾ ਕੇ ਆਖਿਆ, ਭਾਈ ਮਰਦਾਨਿਆ, ਇੱਥੇ ਹੱਥ ਦੀ ਲੜਾਈ ਨਹੀਂ ਹੈ, ਇੱਥੇ ਬਚਨਾਂ ਤੇ ਚਤਰਾਈ ਦੀ ਲੜਾਈ ਹੈ। ਐਨੇ ਵਿੱਚ ਕਨੀਫਾ ਨਾਮ ਦਾ ਜੋਗੀ ਆ ਗਿਆ। ਉਸਨੇ ਪੁੱਛਿਆ, ਤੁਸੀਂ ਕਦੇ ਅੱਗੇ ਵੀ ਇੱਥੇ ਆਏ ਹੋ ਜਾਂ ਪਹਿਲੀ ਵਾਰ ਆਏ ਹੋ? ਹੁਣ ਅੱਗੇ ਕਿੱਥੇ ਜਾਓਗੇ? ਤੁਹਾਡਾ ਨਾਮ ਕੀ ਹੈ? ਮੈਂ ਤੁਹਾਨੂੰ ਠੀਕ ਕਹਿੰਦਾ ਹਾਂ ਕਿ ਮੇਰੇ ਕੋਲੋਂ ਉਪਦੇਸ਼ ਲੈ ਲਓ, ਨਹੀਂ ਤਾਂ ਮੈਂ ਤੇਰਾ ਸਾਰਾ ਮਾਣ ਚੂਰ ਕਰ ਦਿਆਂਗਾ। ਗੁਰੂ ਜੀ ਨੇ ਆਖਿਆ, ਜੇ ਅਸੀਂ ਅੱਗੇ ਇੱਥੇ ਨਾ ਆਏ ਹੁੰਦੇ ਤਾਂ ਫਿਰ ਅਸੀਂ ਇੱਥੇ ਕਿਸ ਤਰ੍ਹਾਂ ਪਹੁੰਚ ਜਾਂਦੇ? ਮੇਰਾ ਨਾਮ ਨਾਨਕ ਹੈ। ਤੇਰੇ ਕੋਲ ਜੇਕਰ ਕੋਈ ਅਗਿਆਨ ਅੰਧੇਰਾ ਦੂਰ ਕਰਨ ਵਾਲਾ ਉਪਦੇਸ਼ ਹੈ ਤਾਂ ਸਾਨੂੰ ਦੱਸ, ਨਹੀਂ ਤਾਂ ਐਵੇਂ ਕੀ ਬੋਲਣਾ ਹੈ। ਸਾਨੂੰ ਕਰਤਾਰ ਦੇ ਵੇਖਣ ਦੀ ਇੱਛਾ ਹੈ, ਉਸ ਤੋਂ ਬਿਨਾਂ ਸਾਡਾ ਮਨ ਨਹੀਂ ਠਹਿਰਦਾ। ਕਨੀਫੇ ਨੇ ਕਿਹਾ, ਤੁਸੀਂ ਕੰਨ ਪੜਵਾ ਕੇ ਮੁੰਦਰਾਂ ਪਵਾ ਲਓ ਤੇ ਗਲ ਵਿੱਚ ਹਿੰਤਾ ਪਹਿਨ ਕੇ ਜੋਗ ਰੀਤੀ ਧਾਰਨ ਕਰ ਲਓ। ਸਿੱਧਾਂ ਵਿੱਚ ਮਿਲ ਕੇ ਸਰੀਰ ਤੇ ਸੁਆਹ ਮਲ ਕੇ ਭੀਖ ਮੰਗ ਕੇ ਖਾਓ। ਤੇਰਾ ਬੁਢਾਪਾ ਦੂਰ ਹੋ ਜਾਏਗਾ ਤੇ ਕਾਲ ਦਾ ਭੈ ਨਹੀਂ ਰਹੇਗਾ। ਮਨ ਵਿੱਚ ਫੈਸਲਾ ਕਰਕੇ ਸਾਡਾ ਸ੍ਰੇਸ਼ਟ ਮਤ ਧਾਰਨ ਕਰਕੇ ਅਮਰ ਹੋ ਜਾਓ। ਗੁਰੂ ਜੀ ਨੇ ਆਖਿਆ, ਅਸਾਂ ਮੂੰਹ ਮਾਣ ਨੂੰ ਚੀਰ ਕੇ ਗਰੀਬੀ ਗਿਆਨ ਦੀਆਂ ਮੁੰਦਰਾਂ ਪਾਈਆਂ ਹਨ, ਪ੍ਰਭੂ ਧਿਆਨ ਦੀ ਚਿੰਤਾ ਗਲ ਪਾਈ ਹੈ ਜੋ ਕਦੇ ਨਾਸ ਨਹੀਂ ਹੁੰਦੀ। ਸੰਤੋਖ ਦੀ ਸਰੀਰ ਤੇ ਭਸਮ ਮਲੀ ਹੈ ਤੇ ਸੁਨ ਮੰਡਲ ਦੀ ਭੀਖ ਲੈਂਦੇ ਹਾਂ ਅਤੇ ਨਾਮ ਵਿੱਚ ਲਿਵ ਲਾਈ ਹੋਈ ਹੈ, ਜਿਸ ਨਾਲ ਅਸਾਂ ਸੁੱਖਾਂ ਦੀ ਰਾਸ ਆਪਣੇ ਸਰੂਪ ਨੂੰ ਵੇਖਿਆ ਹੈ। ਅਸਾਂ ਕਾਲ ਨੂੰ ਗੁਰੂ ਦਾ ਸ਼ਬਦ ਸੁਣਾ ਕੇ ਭਜਾ ਦਿੱਤਾ ਹੈ। ਬੁਢਾਪਾ ਇਸ ਪ੍ਰਕਾਰ ਦੂਰ ਕਰਕੇ ਹਰੀ ਰੂਪ ਵਿੱਚ ਅਸਾਂ ਨਿਵਾਸ ਕੀਤਾ ਹੈ। ਗੁਰੂ ਪਿਆਰਿਓ, ਸਿੱਧ ਕਨੀਫਾ ਗੁਰੂ ਜੀ ਦੇ ਇਹ ਵਚਨ ਸੁਣ ਕੇ ਗੁਰੂ ਜੀ ਨੂੰ ਪੂਰਨ ਪੁਰਖ ਜਾਣ ਕੇ ਤੇ ਨਮਸਕਾਰ ਕਰਕੇ ਵਾਪਸ ਗੋਰਖਨਾਥ ਕੋਲ ਆ ਗਿਆ। ਇਸ ਤੋਂ ਬਾਅਦ ਗੋਰਖਨਾਥ ਨੇ ਦੂਸਰੇ ਸਿੱਧ ਹਨੀਫਾ ਨੂੰ ਭੇਜਿਆ। ਉਸਨੇ ਆ ਕੇ ਕਿਹਾ, ਹੇ ਬਾਲੇ, ਆਦੇਸ਼ ਹੈ। ਗੁਰੂ ਜੀ ਨੇ ਆਖਿਆ, ਏਕ ਓੰਕਾਰ ਕੋ ਆਦੇਸ਼ ਹੈ। ਹਨੀਫਾ, ਆਓ ਬੈਠੋ। ਤਾਂ ਹਨੀਫਾ ਬੜਾ ਹੈਰਾਨ ਹੋਇਆ ਕਿ ਇਹਨਾਂ ਨੂੰ ਮੇਰਾ ਨਾਮ ਦਾ ਕਿਸ ਤਰ੍ਹਾਂ ਪਤਾ ਹੈ, ਜਾਂ ਇਸ ਨੂੰ ਕਿਸੇ ਦੱਸ ਦਿੱਤਾ ਹੋਵੇਗਾ। ਇਹ ਤਿੰਨ ਕਾਲ ਜਾਣਨ ਵਾਲਾ ਹੈ। ਹਨੀਫੇ ਨੇ ਪੁੱਛਿਆ, ਤੁਹਾਨੂੰ ਮੇਰਾ ਨਾਮ ਕਿਸ ਤਰ੍ਹਾਂ ਆਉਂਦਾ ਹੈ? ਗੁਰੂ ਜੀ ਨੇ ਆਖਿਆ, ਹਨੀਫਾ ਸੁਣ, ਤੇਰੇ ਪਿਤਾ ਦਾ ਨਾਮ ਕੰਕਰਨ ਸੀ, ਜੋ ਸੀਲਪੁਰ ਨਗਰ ਦਾ ਰਾਜਾ ਸੀ। ਜਦੋਂ ਉਹ ਮਰਿਆ, ਉਦੋਂ ਤੇਰੀ ਉਮਰ 17 ਸਾਲ ਦੀ ਸੀ। ਇੱਕ ਦਿਨ ਤੂੰ ਜੰਗਲ ਵਿੱਚ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਜਦ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਤੈਨੂੰ ਗੋਰਖ ਮਿਲਿਆ। ਉਸਨੇ ਤੈਨੂੰ ਕਿਹਾ, ਜਿਸ ਤਰ੍ਹਾਂ ਤੂੰ ਆਪਣੀ ਜਿਭਾ ਦੇ ਸਵਾਦ ਕਰਕੇ ਇਹਨਾਂ ਨੂੰ ਮਾਰਿਆ ਹੈ, ਉਵੇਂ ਹੀ ਇਹ ਤੈਨੂੰ ਮਾਰਨਗੇ। ਇਹ ਗੱਲ ਸੁਣ ਕੇ ਤੂੰ ਡਰ ਕੇ ਕਿਹਾ, ਹੇ ਨਾਥ ਜੀ, ਮੇਰੇ ਉੱਤੇ ਦਇਆ ਕਰੋ, ਜਿਸ ਕਰਕੇ ਇਹ ਦੁੱਖ ਭੋਗਣ ਵਾਸਤੇ ਮੈਂ ਮਰਾਂ ਨਾ। ਗੋਰਖ ਨੇ ਕਿਹਾ, ਜੇ ਤੂੰ ਸਿਰ ਮੁੰਨ ਕੇ ਸਰੀਰ ਤੇ ਸੁਆਹ ਮਲ ਕੇ ਤੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਪਾ ਕੇ ਜੋਗ ਧਾਰਨ ਕਰ ਲਵੇਂ ਤਾਂ ਤੇਰਾ ਸਰੀਰ ਸਥਿਰ ਰਹੇਗਾ, ਤੂੰ ਮਰੇਗਾ ਨਹੀਂ। ਤਦ ਤੂੰ ਉਸ ਵਕਤ ਗੋਰਖ ਤੋਂ ਜੋਗ ਧਾਰਨ ਕਰਕੇ ਸਿੱਧ ਬਣ ਗਿਆ। ਜਦ ਹਨੀਫੇ ਨੇ ਇਹ ਆਪਣਾ ਹਾਲ ਸੁਣਿਆ ਤਾਂ ਉਹ ਗੁਰੂ ਜੀ ਨੂੰ ਪੂਰਨ ਹਰੀ ਅਵਤਾਰ ਜਾਣ ਕੇ ਨਮਸਕਾਰ ਕਰਕੇ ਬੋਲਿਆ, ਮੈਨੂੰ ਕਿਸ ਸਥਾਨ ਤੇ ਗੋਰਖ ਨੇ ਮੁੰਨਿਆ ਸੀ, ਮੈਂ ਤਾਂ ਸਮਝਾਂਗਾ ਕਿ ਤੁਸੀਂ ਪਰਮੇਸ਼ਵਰ ਦਾ ਅਵਤਾਰ ਧਾਰ ਕੇ ਸੰਸਾਰ ਨੂੰ ਤਾਰਨ ਵਾਸਤੇ ਆਏ ਹੋ। ਗੁਰੂ ਜੀ ਨੇ ਆਖਿਆ, ਤੇਰਾ ਸਿਰ ਲੁੰਡੇ ਪਿੱਪਲ ਹੇਠਾਂ ਮੁੰਨਿਆ ਸੀ, ਤਦ ਤੋਂ ਤੂੰ ਸਭ ਘਰ ਬਾਰ ਇਸਤਰੀ ਪੁਰਸ਼ ਛੱਡ ਕੇ ਉਹਨਾਂ ਦੀ ਕੋਈ ਖਬਰ ਨਹੀਂ ਲਈ। ਇਹ ਗੱਲ ਸੁਣ ਕੇ ਹਨੀਫੇ ਨੂੰ ਤਸੱਲੀ ਹੋ ਗਈ ਤੇ ਉਸਨੇ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਫਿਰ ਗੋਰਖਨਾਥ ਕੋਲ ਵਾਪਸ ਆ ਗਿਆ। ਆ ਕੇ ਉਹਨੇ ਕਿਹਾ ਕਿ ਉਹ ਤਪਾ ਬੜਾ ਕਲਾਵਾਨ ਹੈ। ਹਨੀਫੇ ਦੀ ਗੱਲ ਸੁਣ ਕੇ ਗੋਰਖਨਾਥ ਨੇ ਭੂਤਨਾ ਨਾਥ ਨੂੰ ਭੇਜਿਆ। ਉਸਨੇ ਗੁਰੂ ਜੀ ਨੂੰ ਕਿਹਾ, ਬਾਲੇ ਹੱਠ ਛੱਡ ਦੇ, ਗੁਰੂ ਗੋਰਖਨਾਥ ਦੇ ਚਰਨੀਂ ਲੱਗ ਕੇ ਆਪਣੇ ਜਨਮ ਮਰਨ ਨੂੰ ਕਿਉਂ ਨਹੀਂ ਮਿਟਾ ਲੈਂਦਾ, ਜਾਂ ਫਿਰ ਪਿੱਛੇ ਹਟ ਜਾ। ਗੁਰੂ ਜੀ ਨੇ ਆਖਿਆ, ਹੁਣ ਅਸੀਂ ਪਿੱਛੇ ਨਹੀਂ ਜਾਵਾਂਗੇ, ਤੁਹਾਡੇ ਕੋਲ ਪਹੁੰਚ ਕੇ ਤੁਹਾਡਾ ਮਾਣ ਦੂਰ ਕਰਕੇ ਸਭ ਨੂੰ ਚਰਨੀਂ ਲਾਵਾਂਗੇ। ਜਨਮ ਮਰਨ ਤੋਂ ਉਹ ਡਰਦਾ ਹੈ ਜਿਹੜਾ ਸਰੀਰ ਨਾਲ ਪਿਆਰ ਕਰਦਾ ਹੈ। ਗਿਆਨੀ ਲੋਕ ਸਰੀਰ ਨਾਲ ਪਿਆਰ ਨਹੀਂ ਕਰਦੇ ਤੇ ਜਨਮ ਮਰਨ ਤੋਂ ਡਰਦੇ ਨਹੀਂ। ਇਹ ਬਚਨ ਸੁਣ ਕੇ ਭੂਤਨਾ ਨਾਥ ਨੇ ਵਾਪਸ ਜਾ ਕੇ ਗੋਰਖ ਨੂੰ ਦੱਸਿਆ ਕਿ ਉਹ ਬਹੁਤ ਗਿਆਨਵਾਨ ਹਨ, ਮੈਂ ਉਹਨਾਂ ਨੂੰ ਆਪਣੇ ਅਧੀਨ ਨਹੀਂ ਕਰ ਸਕਿਆ। ਤਦ ਗੋਰਖਨਾਥ ਨੇ ਚਰਪਟਨਾਥ ਨੂੰ ਗੁਰੂ ਜੀ ਕੋਲ ਭੇਜਿਆ। ਉਹ ਗੁਰੂ ਜੀ ਨੂੰ ਗੁੱਸੇ ਨਾਲ ਨੇੜੇ ਆਣ ਕੇ ਕਹਿਣ ਲੱਗਾ, ਤੁਹਾਡਾ ਆਸਣ ਕਿੱਥੇ ਹੈ? ਭੋਜਨ ਕਿਹੜਾ ਛਕਦੇ ਹੋ? ਸੇਜ ਵਿਛਾ ਕੇ ਆਰਾਮ ਕਿੱਥੇ ਕਰਦੇ ਹੋ? ਕਿਹੜੇ ਵਸਤਰ ਪਹਿਨਦੇ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਸਾਡਾ ਬੈਠਣ ਨੂੰ ਆਸਣ ਸਰੀਰ ਦੇ ਅੰਦਰ ਹੈ, ਭੋਜਨ ਸਾਡਾ ਨਾਮ ਸਿਮਰਨ ਦਾ ਹੈ, ਸਰੀਰ ਉੱਤੇ ਵਸਤਰ ਖਿਮਾ ਦੇ ਪਹਿਨੇ ਹੋਏ ਹਨ, ਦਸਵੇਂ ਦਵਾਰ ਵਿੱਚ ਸੁੰਦਰ ਸੇਜਾ ਵਿਛੀ ਹੋਈ ਹੈ, ਉੱਥੇ ਆਰਾਮ ਕਰਦੇ ਹਾਂ। ਇਹ ਉੱਤਰ ਸੁਣ ਕੇ ਜੋਗੀ ਚਰਪਟਨਾਥ ਠੰਡਾ ਹੋ ਗਿਆ ਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਗੋਰਖਨਾਥ ਕੋਲ ਆ ਗਿਆ ਤੇ ਕਹਿਣ ਲੱਗਾ, ਇਹ ਨਿਰੁੱਤਰ ਨਹੀਂ ਹੁੰਦਾ, ਕੋਈ ਪੂਰਨ ਪੁਰਖ ਹੈ। ਚਰਪਟਨਾਥ ਦੀ ਇਹ ਗੱਲ ਸੁਣ ਕੇ ਜੋਗੀ ਝੰਗਰਨਾਥ ਉੱਠਿਆ ਕਿ ਮੈਂ ਜਾ ਕੇ ਵੇਖਦੇ ਹਾਂ ਉਹ ਕੀ ਹੈ। ਝੰਗਰ ਜੋਗੀ ਗੁਰੂ ਜੀ ਕੋਲ ਆਇਆ ਤੇ ਬੈਠ ਕੇ ਕਹਿਣ ਲੱਗਾ, ਬੱਚੇ ਨੂੰ ਬਿਨਾਂ ਦੁੱਧ ਤੋਂ ਕਿਸ ਤਰ੍ਹਾਂ ਪਾਲਦੇ ਹੋ? ਤੁਹਾਡਾ ਨਾਮ ਕੀ ਹੈ? ਕਿੱਥੇ ਜਾਓਗੇ ਤੇ ਕਿੱਥੇ ਰਹਿੰਦੇ ਹੋ? ਤੁਹਾਡਾ ਭੇਖ ਕੀ ਹੈ? ਗੁਰੂ ਜੀ ਨੇ ਕਿਹਾ, ਹੇ ਝੰਗਰ, ਸਾਡਾ ਨਾਮ ਨਾਨਕ ਹੈ। ਨਾਮ ਨਾਲ ਲਿਵ ਲਾ ਕੇ ਬਾਲਕ ਮਨ ਨੂੰ ਪਾਲਿਆ ਹੈ। ਜਿੱਥੇ ਸਾਡਾ ਕੰਮ ਹੈ ਉੱਥੇ ਜਾਵਾਂਗੇ। ਕਲਿਆਣ ਰੂਪ ਸਾਡਾ ਦੇਸ਼ ਹੈ। ਗੋਰਖਨਾਥ ਸੁਮਾਰਗ ਤੋਂ ਭੁੱਲ ਕੇ ਲੰਮੀ ਉਮਰ ਕਰਕੇ ਬਹੁਤ ਹੰਕਾਰੀ ਹੋ ਗਿਆ ਹੈ। ਇਹ ਬਚਨ ਸੁਣ ਕੇ ਝੰਗਰਨਾਥ ਸ਼ਰਮਿੰਦਾ ਹੋ ਕੇ ਵਾਪਸ ਗੋਰਖਨਾਥ ਕੋਲ ਆ ਗਿਆ ਤੇ ਕਹਿਣ ਲੱਗਾ, ਉਸ ਨੂੰ ਕੋਈ ਦਲੀਲ ਨਿਰੁੱਤਰ ਨਹੀਂ ਕਰ ਸਕਦੀ, ਉਹ ਤਤਕਾਲ ਹੀ ਉੱਤਰ ਦਿੰਦਾ ਹੈ। ਤਦ ਸੰਗਰਨਾਥ ਨੇ ਕਿਹਾ, ਮੈਂ ਜਾ ਕੇ ਉਸ ਨੂੰ ਨਿਰੁੱਤਰ ਕਰਦਾ ਹਾਂ। ਸੰਗਰਨਾਥ ਗੋਰਖਨਾਥ ਤੋਂ ਆਗਿਆ ਲੈ ਕੇ ਗੁਰੂ ਜੀ ਵੱਲ ਆਇਆ। ਐਨੇ ਨੂੰ ਮਹਾਰਾਜ ਮੀਨਾ ਪਰਬਤ ਤੇ ਜਾ ਪਹੁੰਚੇ ਤੇ ਆਸਣ ਲਾ ਕੇ ਬੈਠ ਗਏ। ਸੰਗਰਨਾਥ ਨੇ ਆਣ ਕੇ ਕਿਹਾ, "ਹੇ ਬਾਲੇ, ਆਦੇਸ਼ ਹੈ।" ਗੁਰੂ ਜੀ ਮੁਸਕਰਾ ਕੇ ਚੁੱਪ ਕਰ ਗਏ, ਕੋਈ ਉੱਤਰ ਨਾ ਦਿੱਤਾ। ਤਦ ਸੰਗਰਨਾਥ ਨੇ ਗੁੱਸੇ ਨਾਲ ਕਿਹਾ, "ਮਾਈ, ਮੁੰਡਾ ਉੱਤਰ ਨਹੀਂ ਦਿੰਦਾ ਤੇ ਹੱਸਦਾ ਹੈ।" ਗੁਰੂ ਜੀ ਨੇ ਆਖਿਆ, "ਮਾਈ, ਮੁੰਡਾ ਤੇਰਾ ਗੋਰਖ ਹੈ, ਜਿਸ ਨੇ ਤੈਨੂੰ ਸਿੱਖਿਆ ਕੋਈ ਨਹੀਂ ਦਿੱਤੀ ਤੇ ਤੇਰਾ ਸਿਰ ਮੂੰਹ ਮੁੰਨ ਕੇ ਕੰਨਾਂ ਵਿੱਚ ਮੁੰਦਰਾਂ ਪਵਾ ਕੇ ਤੈਨੂੰ ਮੂਰਖ ਬਣਾ ਦਿੱਤਾ ਹੈ। ਤੂੰ ਸਿਰ ਮੁਨਾ ਕੇ ਆਪਣੀ ਕੁਲ ਨੂੰ ਲਾਜ ਲਵਾਈ ਹੈ ਤੇ ਸਰੀਰ ਉੱਤੇ ਸੁਆਹ ਮਲ ਕੇ ਜਨਮ ਨਿਸ਼ਫਲ ਕਰ ਲਿਆ ਹੈ। ਜਿਸ ਤਰ੍ਹਾਂ ਪਾਣੀ ਵਿੱਚ ਮੇਂਢਕ ਕਮਲ ਦੀ ਸਾਰ ਨਹੀਂ ਜਾਣਦਾ, ਇਸ ਤਰ੍ਹਾਂ ਹੀ ਤੂੰ ਜੋਗੀ ਬਣ ਕੇ ਜੋਗ ਨੂੰ ਲਾਜ ਲਾਈ ਹੈ।" ਸੰਗਰ ਨੇ ਸ਼ਰਮਿੰਦਾ ਹੋ ਕੇ ਆਖਿਆ, "ਉਹ ਕਿਹੜੀ ਯੁਕਤੀ ਹੈ ਜਿਸ ਨਾਲ ਕ੍ਰੋਧ ਨੂੰ ਜਿੱਤ ਲਈਏ, ਕਾਮ ਨੂੰ ਨਾਸ ਕਰ ਦੇਈਏ? ਸਿਰ ਤੋਂ ਮੌਤ ਕਿਸ ਤਰ੍ਹਾਂ ਟਲ ਸਕਦੀ ਹੈ? ਮਨ ਤੋਂ ਲੋਭ ਦੂਰ ਹੋ ਜਾਵੇ ਤੇ ਕਿਹੜੀ ਯੁਕਤੀ ਕਰਕੇ ਅਮਰ ਪਦ ਮਿਲਦਾ ਹੈ? ਮਾਇਆ ਨੂੰ ਤਿਆਗ ਕੇ ਪੁਰਸ਼ ਸੰਸਾਰ ਵਿੱਚ ਕਿਸ ਤਰ੍ਹਾਂ ਰਹੇ?" ਗੁਰੂ ਜੀ ਨੇ ਆਖਿਆ, "ਕ੍ਰੋਧ ਨੂੰ ਸ਼ਾਂਤੀ ਨਾਲ ਜਿੱਤੀਏ, ਤਿੰਨ ਗੁਣ ਤਿਆਗ ਕੇ ਅਤੀਤ ਹੋਵੇ ਤੇ ਗੁਰੂ ਉਪਦੇਸ਼ ਦੁਆਰਾ ਗਿਆਨ ਪ੍ਰਾਪਤ ਕਰਕੇ ਕਾਮ ਨੂੰ ਨਸ਼ਟ ਕਰੀਏ। ਸੰਤੋਖ ਧਾਰਨ ਨਾਲ ਮੋਹ ਮਿਟਦਾ ਹੈ, ਹਰੀ ਦਾ ਧਿਆਨ ਕਰਨ ਨਾਲ ਅਮਰ ਪਦਵੀ ਪਾਈਦੀ ਹੈ। ਸੰਤਾਂ ਦੀ ਸੰਗਤ ਕਰਕੇ ਮਾਇਆ ਤੋਂ ਅਲੋਪ ਰਹੇ ਤੇ ਵਿਸ਼ਿਆਂ ਨੂੰ ਵਿਉਂ ਜਾਣ ਕੇ ਮਨ ਤੋਂ ਭੁਲਾ ਦੇਈਏ। ਪ੍ਰੇਮ ਨਾਲ ਭਗਤੀ ਕਰਨੀ, ਇਹ ਵੱਡੀ ਸ੍ਰੇਸ਼ਟ ਜੁਗਤੀ ਹੈ। ਤਨ ਦੇ ਮੋਹ ਨੂੰ ਤਿਆਗ ਕੇ ਨਿਰਲੇਪ ਰਹੀਦਾ ਹੈ। ਗੁਰੂ ਪਿਆਰਿਓ, ਗੁਰੂ ਜੀ ਦੇ ਬਚਨ ਸੁਣ ਕੇ ਜੋਗੀ ਝੰਗਰਨਾਥ ਨਿਰੁੱਤਰ ਹੋ ਕੇ ਗੋਰਖਨਾਥ ਵੱਲ ਚਲਿਆ ਗਿਆ। ਫਿਰ ਸਬਾਲਖਾ ਸਿੱਧ ਗੁਰੂ ਜੀ ਕੋਲ ਆਇਆ। ਉਸਨੇ ਕਿਹਾ, "ਤੁਸੀਂ ਸੰਸਾਰ ਦਾ ਕਾਰ ਵਿਹਾਰ ਛੱਡ ਕੇ ਉਦਾਸੀ ਧਾਰਨ ਕਿਉਂ ਕੀਤੀ ਹੈ? ਜੋਗ ਧਾਰਨ ਤੋਂ ਬਿਨਾਂ ਕੋਈ ਕੰਮ ਪੂਰਾ ਨਹੀਂ ਹੋ ਸਕਦਾ। ਤੁਸੀਂ ਜੋਗ ਧਾਰਨ ਕਰ ਲਓ।" ਗੁਰੂ ਜੀ ਨੇ ਆਖਿਆ, "ਹੇ ਸਬਾਲਕਾ, ਜਿਸ ਦੇ ਆਸਰੇ ਜੋਗ ਹੁੰਦਾ ਹੈ, ਉਹ ਅਸੀਂ ਚੰਗੀ ਤਰ੍ਹਾਂ ਗ੍ਰਹਿਣ ਕੀਤਾ ਹੋਇਆ ਹੈ। ਉਸ ਦਾ ਤਿਆਗਣਾ ਅਸੀਂ ਕਦੇ ਨਹੀਂ ਕਰਦੇ।" ਸਬਾਲਖਾ ਵੀ ਗੁਰੂ ਜੀ ਦੇ ਇਹ ਬਚਨ ਸੁਣ ਕੇ ਵਾਪਸ ਗੋਰਖਨਾਥ ਕੋਲ ਚਲਿਆ ਗਿਆ ਤੇ ਸਾਰੀ ਗੱਲ ਆ ਕੇ ਸੁਣਾਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, sakhi ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਧੰਨ ਧੰਨ ਸ੍ਰੀ guru nanak dev ji.